ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਆਏ ਹਾਂ Kanech ਪਿੰਡ Gurudwara manji sahib। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਜੁੜਿਆ ਹੋਇਆ ਹੈ। ਗੁਰੂ ਸਾਹਿਬ 1704 ਈਸਵੀ ਦੇ ਵਿੱਚ ਇਸ ਜਗ੍ਹਾ ਤੇ ਪਲਾਂਘਾਂ ਦੇ ਉੱਤੇ ਵਿਰਾਜਮਾਨ ਹੋ ਕੇ ਉੱਚ ਦਾ ਪੀਰ ਬਣ ਕੇ ਆਏ ਸਨ। Kanech ਜ਼ਿਲ੍ਹਾ ਲੁਧਿਆਣਾ ਦਾ ਮਸ਼ਹੂਰ ਕਸਬਾ ਹੈ। ਉਸ ਸਮੇਂ ਭਾਈ ਨਬੀ ਖਾਂ, ਗਨੀ ਖਾਂ ਅਤੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਗੁਰੂ ਸਾਹਿਬ ਦੇ ਨਾਲ ਸਨ ਅਤੇ ਭਾਈ ਦਇਆ ਸਿੰਘ ਚੌਰ ਦੀ ਸੇਵਾ ਕਰ ਰਹੇ ਸਨ। ਆਪ ਜੀ ਦਾ ਇੱਕ ਸਿੰਘ ਫੱਤਾ ਜੱਟ ਇਸ ਪਿੰਡ ਦੇ ਵਿੱਚ ਵੱਸਦਾ ਸੀ। ਇਸ ਨੇ ਪਹਿਚਾਨ ਕੇ ਬੇਨਤੀ ਕੀਤੀ, ਪਾਤਸ਼ਾਹ ਕੋਈ ਸੇਵਾ ਕਰਨ ਦੀ ਆਗਿਆ ਕਰੀਏ। ਅਤੇ ਗੁਰੂ ਸਾਹਿਬ ਜੀ ਨੂੰ ਪਤਾ ਸੀ ਇਸ ਦੇ ਕੋਲ ਚੰਗੀਆਂ ਘੋੜੀਆਂ ਨੇ, ਜਿਸ ਤੋਂ ਸਵਾਰ ਹੋ ਕੇ ਇਹ ਅਨੰਦਪੁਰ ਸਾਹਿਬ ਜਾਂਦਾ ਸੀ। ਸਾਹਿਬਾਂ ਨੇ ਘੋੜੀ ਦੀ ਮੰਗ ਕੀਤੀ ਅਤੇ ਇਹ ਸੁਣਦੇ ਹੀ ਫੱਤੇ ਜੱਟ ਦੇ ਮਨੋਂ ਤਾਪ ਚੜ੍ਹ ਗਿਆ। ਮਨ ਡੋਲ ਗਿਆ ਕਿ ਜੇ ਹਾਕਮਾਂ ਨੂੰ ਪਤਾ ਲੱਗ ਜਾਏ ਤਾਂ ਸ਼ਾਹੀ ਬਾਗੀ ਦੀ ਮਦਦ ਬਦਲੇ ਬੱਧਾ ਜਾਵਾਂਗਾ। ਜੇ ਗੁਰੂ ਘੋੜੀ ਲੈ ਗਏ ਤਾਂ ਮੁੜ ਕੇ ਨਹੀਂ ਦੇਣਗੇ। ਐਸਾ ਸੋਚ ਕੇ ਫੱਤੇ ਨੇ ਘਰ ਆ ਕੇ ਇੱਕ ਛੋਟੀ ਘੋੜੀ ਟਟਵਾਣੀ ਨੂੰ ਪੀੜ ਲਿਆਂਦਾ ਅਤੇ ਪੇਸ਼ ਕੀਤਾ। ਪਰ ਦਸਮ ਪਿਤਾ ਚੋਟੀ ਦੇ ਘੋੜਿਆਂ ਦੇ ਸ਼ਾਹ ਅਸਵਾਰ ਸਨ। ਗੁਰੂ ਸਾਹਿਬ ਨੇ ਦੇਖਦਿਆਂ ਹੀ ਫਰਮਾਇਆ ਕਿ ਅਸੀਂ ਟਟਵਾਣੀ ਉੱਤੇ ਕਦੇ ਸਵਾਰੀ ਨਹੀਂ ਕੀਤੀ ਅਤੇ ਗੁਰੂ ਸਾਹਿਬ ਨੇ ਫਰਮਾਇਆ, ਸੁਣ ਫੱਤਾ, ਇਹ ਲਗ ਟਟਵਾਣੀ, ਨਹਿ ਅਰਡੰਬੇ ਲਾਇਕ ਜਾਣੀ, ਨਾ ਅਸਵਾਰੀ ਹਮ ਕੀਏ ਐਸੀ, ਲਿਆਈ ਦਿਖਾਈ ਤੇ ਅਬ ਜੈਸੀ। ਅਤੇ ਗੁਰੂ ਸਾਹਿਬ ਜੀ ਨੇ ਫਿਰ ਕਿਹਾ, ਵੱਡੀ ਘੋੜੀ ਲਿਆ ਦੇ, ਅਸੀਂ ਅੱਗੇ ਤੋਂ ਬੰਦੋਬਸਤ ਕਰਕੇ ਛੇਤੀ ਹੀ ਮੋੜ ਭੇਜਾਂਗੇ। ਗੁਰੂ ਦੇ ਪਿਆਰਿਓ, ਪੂਰੀ ਵੀਡੀਓ ਤੱਕ ਪਹੁੰਚਣ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ, ਇਹ ਗੁਰਦੁਆਰਾ ਸਾਹਿਬ ਪਿੰਡ ਦੇ ਬਿਲਕੁਲ ਵਿੱਚ ਮੌਜੂਦ ਹੈ, ਪਰੰਤੂ ਇਸ ਜਗ੍ਹਾ ਤੇ ਸੰਗਤ ਦਾ ਆਣਾ ਜਾਣਾ ਬਹੁਤ ਹੀ ਘੱਟ ਹੈ, ਜਿਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਦੀ ਬਹੁਤ ਹੀ ਜ਼ਿਆਦਾ ਕਮੀ ਖਲਦੀ ਹੈ ਅਤੇ ਸਭ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ, ਇਸ ਹਿਸਾਬ ਨਾਲ ਗੁਰਦੁਆਰਾ ਸਾਹਿਬ ਨੂੰ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤਾਂ ਇੱਥੇ ਮੱਥਾ ਟੇਕਣ ਜ਼ਰੂਰ ਜਾਇਆ ਕਰੋ। ਅਤੇ ਹੋਰ ਸਿੱਖ ਇਤਿਹਾਸ ਬਾਰੇ ਜਾਣਨ ਲਈ ਤੇ ਸਿੱਖ ਅਪਡੇਟਸ ਲਈ ਤੁਸੀਂ ਸਾਡਾ ਚੈਨਲ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਰੈੱਡ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਵੀਡੀਓ ਅਪਲੋਡ ਹੋਣ ਤੋਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਹਾਨੂੰ ਸਾਡੀ ਇੱਥੇ ਤੱਕ ਦੀ ਦਿੱਤੀ ਹੋਈ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਕਰਕੇ ਸਾਡਾ ਮਨੋਬਲ ਜ਼ਰੂਰ ਵਧਾਉਣਾ, ਤਾਂ ਜੋ ਅਸੀਂ ਹੋਰ ਇਤਿਹਾਸਿਕ ਸਥਾਨਾਂ ਦੀ ਵੀਡੀਓ ਬਣਾਉਣ ਲਈ ਮੋਟੀਵੇਟ ਹੋ ਸਕੀਏ। ਅਤੇ ਸੰਗਤ ਜੀ, ਇਸ ਦੇ ਨਾਲ ਹੀ ਅਸੀਂ ਹੁਣ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਅਤੇ ਜਦੋਂ ਗੁਰੂ ਸਾਹਿਬ ਨੇ ਵਧੀਆ ਘੋੜੇ ਦੀ ਮੰਗ ਕੀਤੀ ਤਾਂ ਫੱਤੇ ਨੇ ਇੱਕ ਵਾਰ ਫਿਰ ਝੂਠ ਬੋਲਿਆ ਅਤੇ ਕਿਹਾ ਕਿ ਵੱਡਾ ਘੋੜਾ ਮੇਰਾ ਜਵਾਈ ਲੈ ਗਿਆ ਹੈ। ਤਾਂ ਫੱਤੇ ਦੇ ਇਸ ਝੂਠ ਨੂੰ ਸੁਣ ਕੇ ਸਹਿਜੇ ਫਰਮਾਇਆ, ਨਾ ਤੇਰੀ ਘੋੜੀ ਏਥੇ ਨਾ ਤੂੰ ਰਿਹਾ, ਜਾ ਚਲਾ ਜਾ। ਐਸਾ ਸੁਣ ਕੇ ਇਹ ਸਿਰ ਸੁੱਟ ਕੇ ਘਰ ਨੂੰ ਆ ਗਿਆ। ਅੱਗੇ ਅੰਧੇਰੀ ਕੋਠੀ ਵਿੱਚ ਸੱਪ ਦੇ ਡੱਸੇ ਨਾਲ ਘੋੜੀ ਮਰੀ ਪਈ ਸੀ। ਇਸ ਨੇ ਸੁੱਤੀ ਜਾਣ ਕੇ ਪੈਰ ਦੇ ਠੇਡੇ ਨਾਲ ਜਗਾਣਾ ਕੀਤਾ ਕਿ ਲਿਆ ਕੇ ਬਾਹਰ ਬੰਨ੍ਹ ਦੇਵਾਂਗਾ, ਪਰ ਪਾਸ ਬੈਠੇ ਕਾਲੇ ਨਾਗ ਨੇ ਇਸ ਨੂੰ ਵੀ ਡੱਸਿਆ ਤੇ ਤਾਈਂ ਰੱਖਿਆ। ਅਤੇ ਫੇਰ Kanech ਪਿੰਡ ਤੋਂ 13 ਪੋਹ ਨੂੰ ਗੁਰੂ ਮਹਾਰਾਜ ਨੇ ਸਾਹਨੇਵਾਲ ਅਨੰਦਪੁਰ ਰੇੜੂ ਸਾਹਿਬ ਨੂੰ ਚਾਲੇ ਪਾ ਦਿੱਤੇ। ਸੰਗਤ ਜੀ, ਤੁਹਾਨੂੰ ਦੱਸ ਦਈਏ, ਇਸ ਪਿੰਡ ਦੇ ਵਿੱਚ ਇੱਕ ਖੂਹ ਵੀ ਮੌਜੂਦ ਹੈ, ਜਿੱਥੋਂ ਗੁਰੂ ਸਾਹਿਬ ਨੇ ਜਲ ਮੰਗਵਾਇਆ ਸੀ। ਉਸ ਖੂਹ ਦਾ ਪਾਣੀ ਬਹੁਤ ਮਿੱਠਾ ਹੈ ਤੇ ਅੱਜ ਵੀ ਬਹੁਤ ਮਿੱਠਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਵੀਡੀਓ ਵੀ ਇਸ ਚੈਨਲ ਤੇ ਅਪਲੋਡ ਕਰਾਂਗੇ। ਅਗਰ ਤੁਸੀਂ ਹੋਰ ਸਿੱਖ ਇਤਿਹਾਸ ਦੇ ਨਾਲ ਤੇ ਹੋਰ ਅੱਗੇ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਹਾਡੇ ਦੋਸਤ ਮਿੱਤਰ ਅਤੇ ਘਰ ਦੇ ਵੀ ਇਹ ਸਭ ਇਤਿਹਾਸ ਬਾਰੇ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।